ਕਿਸਾਨ ਭਰਾਵੋ, ਆਪਾਂ ਗੱਲ ਕਰਦੇ ਹਾਂ ਅੱਜ ਝੋਨੇ ਦੀ ਫਸਲ ਦੇ ਵਿੱਚ ਕੀ ਕੁਛ ਗਤੀਵਿਧੀਆਂ ਚੱਲ ਰਹੀਆਂ ਅਤੇ ਫੀਲਡ ਦੇ ਵਿੱਚ ਵੇਖਿਆ ਬਹੁਤ ਥਾਵਾਂ ਉੱਤੇ ਕਿਸਾਨ ਕੋਈ ਦੂਜੀ ਕੋਈ ਤੀਜੀ ਕਿਸ਼ਤ ਜਿਹੜੀ ਹੈਗੀ ਹੈ ਯੂਰੀਆ ਦੇ ਰਹੇ ਹੈ। ਅਤੇ ਚਲੋ ਖਾਦ ਲੋੜ ਅਨੁਸਾਰ ਦੇਣੀ ਬਣਦੀ ਹੈ, ਪਰ ਉਹਦੇ ਨਾਲ ਇੱਕ ਰੁਝਾਨ ਹੋਰ ਵੇਖਣ ਦੇ ਵਿੱਚ ਆਇਆ ਕਿ ਯੂਰੀਏ ਦੇ ਵਿੱਚ ਨਾਲ ਇੱਕ ਪਦਾਨ ਨਾਂ ਦੀ ਦਵਾਈ ਪਾਈ ਜਾ ਰਹੀ ਹੈ, ਜਿਹੜੀ ਕਿ ਕੀੜੇਮਾਰ ਦਵਾਈ ਹੈ, ਜਿਹੜੀ ਦੋ ਤਰੀਕਿਆਂ ਨਾਲ ਅਸਰ ਕਰਦੀ ਹੈ। ਇੱਕ ਤਾਂ ਜ਼ਮੀਨ ਦੇ ਵਿੱਚ ਦੀ ਪੌਦੇ ਦੇ ਵਿੱਚ ਰਚ ਕੇ, ਅਤੇ ਦੂਸਰਾ ਜੇ ਕੋਈ ਕੀੜਾ ਮਕੌੜਾ ਹੈ ਤਾਂ ਉਹਦੇ ਉੱਤੇ ਸਿੱਧੀ ਜੇ ਪੈ ਜਾਂਦੀ ਹੈ ਤਾਂ ਉਹਦੇ ਉੱਤੇ ਅਸਰ ਕਰਦੀ ਹੈ। ਪਰ ਜੇ ਵੇਖੀਏ ਕਿਸੇ ਵੀ ਯੂਨੀਵਰਸਿਟੀ ਵੱਲੋਂ, ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੀ ਇਹਦੀ ਕਿਤੇ ਵੀ ਕੋਈ ਸਿਫਾਰਿਸ਼ ਨਹੀਂ। ਫਿਰ ਵੀ ਪਤਾ ਨਹੀਂ ਕਿਉਂ ਇੰਨਾ ਕੁ ਰੁਝਾਨ ਬਣਿਆ ਕਿ ਲੋਕ ਬਹੁਤ ਜ਼ਿਆਦਾ ਇਹਦੀ ਵਰਤੋਂ ਕਰ ਰਹੇ ਹੈ। ਇਹਦਾ ਫਾਇਦੇ ਦੀ ਥਾਂ ਉਲਟਾ ਨੁਕਸਾਨ ਹੁੰਦਾ, ਕਿਉਂਕਿ ਪਹਿਲੀ ਗੱਲ ਤਾਂ ਜਦੋਂ ਤੱਕ ਕੋਈ ਕੀੜਾ ਮਕੌੜਾ ਆਇਆ ਹੀ ਨਹੀਂ, ਉਦੋਂ ਤੱਕ ਅਸੀਂ ਕੋਈ ਦਵਾਈ ਵਰਤਣੀ ਨਹੀਂ ਹੁੰਦੀ, ਅਤੇ ਜਦੋਂ ਤੱਕ ਕੀੜੇ ਮਕੌੜੇ ਨੇ ਆਉਣਾ ਉਦੋਂ ਤੱਕ ਇਹਦਾ ਅਸਰ ਚਲਿਆ ਜਾਣਾ। ਇਸ ਕਰਕੇ ਇਹ ਫਜ਼ੂਲ ਦਾ ਖਰਚਾ ਹੈ। ਅਤੇ ਦੂਸਰੀ ਗੱਲ, ਬਹੁਤ ਸਾਰੇ ਸਾਡੇ ਜਿਹੜੇ ਮਿੱਤਰ ਕੀੜੇ ਹੈ, ਖਾਸ ਤੌਰ ਦੇ ਉੱਤੇ ਜਿਹੜੇ ਝੋਨੇ ਦੇ ਵਿੱਚ ਗੰਡੋਆ ਹੈ, ਉਹ ਮਾਰਿਆ ਜਾਂਦਾ। ਅਤੇ ਹੋਰ ਵੀ ਤੁਸੀਂ ਵੇਖਿਆ ਹੁਣ ਜਿਹੜਾ ਮੌਸਮ ਥੋੜ੍ਹਾ ਖੁਸ਼ਕ ਹੀ ਰਿਹਾ ਇਸ ਵਾਰ, ਮੀਂਹ ਵਗੈਰਾ ਨਹੀਂ ਪਏ, ਇਸ ਕਰਕੇ ਕੀੜੇ ਮਕੌੜੇ ਆਉਣ ਦੇ ਚਾਂਸ ਵੀ ਘੱਟ ਹੈ। ਅਤੇ ਵੇਖਣ ਦੇ ਵਿੱਚ ਆਇਆ ਵੀ ਜਿਹੜੀ ਮੱਕੜੀ ਹੈ ਉਹ ਜਾਲੇ ਪਾ ਰਹੀ ਹੈ ਉਹਦੇ ਵਿੱਚ ਝੋਨੇ ਦੇ ਉੱਪਰ, ਅਤੇ ਉਹ ਵੀ ਸਾਡਾ ਇੱਕ ਮਿੱਤਰ ਕੀੜਾ, ਉਹਨੇ ਨਿੱਕੇ ਮੋਟੇ ਜਿਹੜੇ ਕੀਟ ਪਤੰਗੇ ਹੈ, ਖਾਸ ਤੌਰ 'ਤੇ ਕੋਈ ਸੁੰਡੀਆਂ ਵਗੈਰਾ ਹੈਗੀਆਂ, ਉਹਨਾਂ ਦੇ ਭੁਆਕੜ ਹੈ, ਉਹਨਾਂ ਨੂੰ ਵੀ ਆਪਣੇ ਜਾਲ ਦੇ ਵਿੱਚ ਫਸਾ ਲੈਣਾ। ਅਤੇ ਜੇਕਰ ਅਸੀਂ ਪਦਾਨ ਦੀ ਵਰਤੋਂ ਕਰਦੇ ਹਾਂ ਤਾਂ ਉਹ ਮੱਕੜੀ ਜਾਂ ਸਾਡੇ ਜਿਹੜੇ ਮਿੱਤਰ ਕੀੜੇ ਉਹਨਾਂ ਦੀ ਤਾਦਾਦ ਹੋਰ ਘੱਟ ਜਾਣੀ ਹੈ। ਇਸ ਕਰਕੇ ਇਹ ਰੁਝਾਨ ਜਿਹੜਾ ਹੈਗਾ ਕੋਈ ਬਹੁਤਾ ਵਧੀਆ ਨਹੀਂ। ਅਤੇ ਸਾਡੇ ਕਿਸਾਨ ਭਰਾਵਾਂ ਦੇ ਮਨ ਦੇ ਵਿੱਚ ਇਹ ਹੁੰਦੀ ਵੀ ਅਸੀਂ ਪਦਾਨ ਪਾਉਂਦੇ ਹਾਂ, ਪਰ ਉਹਦੇ ਨਾਲ ਝੋਨਾ ਵੱਧਦਾ ਹੈ ਅਤੇ ਹਰੇ ਰੰਗ ਦਾ ਹੁੰਦਾ। ਅਸਲ ਵਿੱਚ ਯੂਰੀਏ ਦੇ ਨਾਲ ਅਸੀਂ ਕੋਈ ਵੀ ਚੀਜ਼ ਪਾ ਰਹੇ ਹਾਂ, ਕੋਈ ਪਿੱਛੇ ਵੀਡੀਓ ਬਣਾਈ ਹੈ 12 63, ਉਹ ਵੀ ਗਲਤ ਰੁਝਾਨ ਹੈ। ਅਤੇ ਜਾਂ ਕੋਈ ਵੀ ਅਸੀਂ ਇਹਦੇ ਨਾਲ ਕੋਈ ਪ੍ਰੋਡਕਟ ਪਾਉਂਦੇ ਹਾਂ ਤਾਂ ਕਿਉਂਕਿ ਯੂਰੀਆ ਕਰਕੇ ਉਹਨੇ ਹਰਾ ਹੋਣਾ ਹੁੰਦਾ, ਪੱਤੇ ਨੇ ਜਾਂ ਵਧਣਾ ਹੁੰਦਾ, ਤਾਂ ਫੋਕੀ ਜਿਹੜੀ ਸ਼ਾਬਾਸ਼ ਹੈ ਉਹ ਚੀਜ਼ਾਂ ਲੈ ਜਾਂਦੀਆਂ ਅਤੇ ਇਹਦੇ ਨਾਲ ਉਲਟਾ ਖਰਚੇ ਵੱਧਦੇ ਹੈ। ਨਾਲ ਹੀ ਜਦ ਕਿਸਾਨਾਂ ਨਾਲ ਗੱਲ ਕੀਤੀ ਵੀ ਤੁਸੀਂ ਕਿਉਂ ਵਰਤ ਰਹੇ ਹੋ, ਪਹਿਲੀ ਗੱਲ ਤਾਂ ਉਹ ਕਹਿੰਦੇ ਸਾਨੂੰ ਤਾਂ ਜਿਵੇਂ ਲੋਕ ਵਰਤੀ ਜਾਂਦੇ ਉਵੇਂ ਅਸੀਂ ਵਰਤੀ ਜਾਂਦੇ ਹਾਂ। ਅਤੇ ਇੱਕ ਹੋਰ ਉਹ ਜਵਾਬ ਦਿੰਦੇ ਨੇ ਕਿ ਠੇਕੇ ਉੱਤੇ ਜ਼ਮੀਨ ਲਈ ਹੋਈ ਹੈ, ਅਸੀਂ 80-80 ਹਜ਼ਾਰ ਰੁਪਏ ਭਰਿਆ ਹੋਇਆ, ਤਾਂ ਫਿਰ ਇਹ ਘਾਟੇ ਇਸ ਤਰ੍ਹਾਂ ਹੀ ਪੂਰੇ ਹੋਣਗੇ, ਚੱਲ ਕੀ ਹੈ ਜੀ 500-700 ਦੀ ਦਵਾਈ ਪੈ ਜੂਗੀ। ਪਰ ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਠੀਕ ਹੈ ਜੀ, ਤੁਸੀਂ ਤੁਹਾਡਾ ਮਨ ਨਹੀਂ ਖੜਦਾ ਤਾਂ ਤੁਸੀਂ ਜਿਹੜੀ ਇੱਕ ਵਾਰੀ ਐਂ ਕਰੋ, ਜਿਹੜੀ ਪ੍ਰੈਕਟਿਸ ਕਰਦੇ ਹੋ ਨਰਮੇ ਆਪਣਾ ਯੂਰੀਏ ਦੇ ਵਿੱਚ ਕੋਈ 12 ਤਰੇਹਠ ਪਾਉਂਦੇ ਹੋ ਜਾਂ ਪਦਾਨ ਪਾਉਂਦੇ ਹੋ, ਪਾ ਲਓ, ਪਰ ਕੋਈ ਇੱਕ ਕਿਆਰਾ ਛੱਡ ਦਿਓ ਅਤੇ ਉਸ ਦਾ ਝਾੜ ਵੇਖ ਲਿਓ, ਉਹਦੀ ਗਰੋਥ ਵੇਖ ਲਿਓ, ਤਾਂ ਤੁਹਾਨੂੰ ਆਪਣੇ ਆਪ ਹੀ ਸਮਝ ਆ ਜਾਊਗੀ। ਆਪਣੇ ਖੇਤਾਂ ਵਿੱਚ ਤੁਹਾਡਾ ਤਜਰਬਾ ਹੋ ਜਾਊਗਾ ਅਤੇ ਅੱਗੇ ਨੂੰ ਤੁਸੀਂ, ਮੈਨੂੰ ਯਕੀਨ ਹੈ ਕਿ ਤੁਸੀਂ ਇਸ ਦੀ ਵਰਤੋਂ ਨਹੀਂ ਕਰੋਗੇ। ਇਸ ਕਰਕੇ ਇਹਨਾਂ ਗੱਲਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ। ਜੇ ਕਿਤੇ ਆਉਂਦੀ ਹੈ ਸਾਡੇ ਕੋਲ ਅੱਗੇ ਸੰਭਾਵਨਾ ਹੁੰਦੀ ਹੈ, ਜਿਵੇਂ ਪੱਤਾ ਲਪੇਟ ਸੁੰਡੀ ਅਤੇ ਜਿਹੜੀ ਆਪਣੀ ਅਸੀਂ ਗੋਭ ਦੀ ਸੁੰਡੀ ਕਹਿੰਦੇ ਹਾਂ, ਇਹ ਆਮ ਤੌਰ ਦੇ ਉੱਤੇ ਇਹੀ ਦੋ ਸਮੱਸਿਆਵਾਂ ਹੈ। ਬਾਕੀ ਕੀੜੇ ਮਕੌੜੇ ਕਾਫੀ ਘੱਟ ਗਏ, ਕੁਛ ਟਿੱਡੇ ਵਗੈਰਾ ਰਸ ਚੂਸਣ ਵਾਲੇ ਸੀਗੇ ਕੀੜੇ ਪਤੰਗ, ਕੀਟ ਪਤੰਗੇ, ਅਤੇ ਉਹਨਾਂ ਲਈ ਸਾਡੇ ਕੋਲ ਹੋਰ ਦਵਾਈਆਂ ਹੈਗੀਆਂ, ਇਹ ਜਿਵੇਂ ਕੋਰਾਜ਼ਨ ਹੈਗੀ ਹੈ, ਫੇਮ ਹੈਗੀ ਹੈ, ਟਕੂਮੀ ਹੈ ਅਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਸਾਡੇ ਕੋਲ ਹੈਗੀਆਂ। ਜਦੋਂ ਕੋਈ ਆਉਂਦੀ ਹੈ, ਅਸੀਂ ਕਹਿੰਦੇ ਹਾਂ ਸਮੱਸਿਆ ਆਉਂਦੀ ਹੈ, ਤਾਂ ਉਹਦੇ ਵਿੱਚ ਵੀ ਮਾਹਿਰਾਂ ਨੇ ਸੁਝਾਇਆ ਹੋਇਆ ਕਿ ਪੱਤਾ ਲਪੇਟ ਸੁੰਡੀ ਤਾਂ ਜੇ ਆ ਜਾਂਦੀ ਹੈ, ਉਸ ਤੋਂ ਜੇ ਮੀਂਹ ਵਗੈਰਾ ਪੈ ਜਾਂਦਾ ਤਾਂ ਆਪਣੇ ਆਪ ਹੀ ਝੜ ਜਾਂਦੀ ਹੈ। ਅਤੇ ਜੇ ਕਿਤੇ ਜ਼ਿਆਦਾ ਲੱਗਦੀ ਹੈ ਤੁਹਾਨੂੰ ਤਾਂ ਉਦੋਂ ਹੀ ਸਪਰੇਅ ਕਰੋ। ਜੇ ਕਿਤੇ ਮਤਲਬ ਟਾਵੇਂ ਥਾਈਂ ਹੈਗੀ ਹੈ ਤਾਂ ਕੋਈ ਲੋੜ ਨਹੀਂ ਹੈਗੀ। ਇਸ ਤਰ੍ਹਾਂ ਹੀ ਗੋਭ ਦੀ ਸੁੰਡੀ ਦੀ ਗੱਲ ਹੈ, ਜੇ ਸਾਡੇ ਕੋਲੇ 15-20 ਬੂਟਿਆਂ ਦੇ ਵਿੱਚ ਜਾਂ ਕਿਤੇ ਇੱਕ ਦੋ ਬੂਟੇ ਸਾਨੂੰ ਦਿਸ ਰਹੇ ਤਾਂ ਫਿਰ ਕਰਨ ਦੀ ਲੋੜ ਨਹੀਂ, ਅਤੇ ਕਿਉਂਕਿ ਕਈ ਵਾਰੀ ਮੌਸਮ ਵੀ ਤਬਦੀਲ ਹੋ ਜਾਂਦਾ ਅਤੇ ਜਿਉਂ ਹੀ ਉਹਦੇ ਵਿੱਚ ਗਿਣਤੀ ਥੋੜ੍ਹੀ ਵਧਣ ਦੀ ਕੋਸ਼ਿਸ਼ ਹੁੰਦੀ ਹੈ ਤਾਂ ਫਿਰ ਅਸੀਂ ਜਿਹੜੀਆਂ ਦਵਾਈਆਂ ਉਹਨਾਂ ਦੀ ਸਪਰੇਅ ਕਰ ਸਕਦੇ ਹਾਂ। ਇਸ ਕਰਕੇ ਬੇਲੋੜੀਆਂ ਜਿਹੜੀਆਂ ਜ਼ਹਿਰਾਂ ਉਹਨਾਂ ਦੀ ਵਰਤੋਂ ਵੀ ਨਹੀਂ ਚਾਹੀਦੀ। ਔਰ ਦੂਸਰੀ ਗੱਲ, ਜਿਹੜੀਆਂ ਬਿਮਾਰੀਆਂ ਵੀ ਕਾਫੀ ਝੋਨੇ ਵਿੱਚ ਲੱਗਦੀਆਂ, ਉਹਦੇ ਲਈ ਅਸੀਂ ਫੰਗੀਸਾਈਡ ਦੀ ਵਰਤੋਂ ਵੀ ਕਰਦੇ ਹਾਂ, ਅਤੇ ਪਰ ਉਹਦੇ ਲਈ ਕਿਸੇ ਹੱਦ ਤੱਕ ਅਸੀਂ ਆਪ ਹੀ ਜ਼ਿੰਮੇਵਾਰ ਹੈ, ਕਿਉਂਕਿ ਤੁਸੀਂ ਯੂਨੀਵਰਸਿਟੀ ਮਾਹਿਰਾਂ ਨਾਲ ਗੱਲ ਕਰੋਗੇ ਜਾਂ ਜਿੰਨਾ ਵੀ ਲਿਟਰੇਚਰ ਉਹਨਾਂ ਦਾ ਵਾਚੋਗੇ, ਉਹ ਵੇਖੋਗੇ ਵੀ ਬਿਮਾਰੀਆਂ ਨੂੰ ਅਸੀਂ ਆਪ ਸੱਦਾ ਦਿੰਦੇ ਹਾਂ। ਇੱਕ ਤਾਂ ਜਿਹੜਾ ਯੂਰੀਏ ਦੀ ਬਹੁਤ ਜ਼ਿਆਦਾ ਵਰਤੋਂ ਹੋ ਰਹੀ ਹੈ। ਜੇ ਕਿਸੇ ਨੂੰ ਕਹਿੰਦੇ ਪੁੱਛਦੇ ਹਾਂ ਤਾਂ ਉਹ ਆਪਣੇ ਮੂੰਹੋਂ ਮੰਨਦਾ ਵੀ 4-5 ਗੱਟੇ ਪਾਉਂਦੇ ਹਾਂ, ਅਤੇ ਪਰ ਉਹ ਇੱਦੋਂ ਵੀ ਵੱਧ ਪਾਉਂਦਾ ਹੈਗਾ। ਅਤੇ ਦੂਸਰਾ ਪਾਣੀ ਜਦੋਂ ਅਸੀਂ ਪਹਿਲੇ 15 ਦਿਨ ਲਾ ਲਿਆ ਅਤੇ ਉਹਦੇ ਵਿੱਚ ਕੋਈ ਪੱਠਾ ਨਹੀਂ ਹੋਇਆ, ਜਿਹੜੇ ਨਦੀਨ ਉਹ ਨਹੀਂ ਹੋਏ, ਉਸ ਕਰਕੇ ਪਾਣੀ ਨੂੰ ਭਰ ਕੇ ਲਾਉਂਦੇ ਹਾਂ। ਉਸ ਤੋਂ ਬਾਅਦ ਪਾਣੀ ਨੂੰ ਸੁਕਾ ਕੇ ਲਾਓ ਅਤੇ ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਤ ਰਹਿ ਜਾਂਦੀ ਹੈ। ਜਦੋਂ ਅਸੀਂ ਪਾਣੀ ਜ਼ਿਆਦਾ ਲਾਉਂਦੇ ਹਾਂ, ਦੂਸਰਾ ਯੂਰੀਆ ਜ਼ਿਆਦਾ ਪਾਉਂਦੇ ਹਾਂ, ਤਾਂ ਝੋਨੇ ਦਾ ਕੱਦ ਵੱਧ ਜਾਂਦਾ। ਸਾਨੂੰ ਵਧਿਆ ਝੋਨਾ ਸੋਹਣਾ ਲੱਗਦਾ, ਗੁਆਂਢੀ ਨਾਲੋਂ ਉੱਚਾ ਲੱਗਦਾ। ਪਰ ਉਹਦੇ ਨਾਲ ਕੀ ਹੈ ਵੀ ਜਿਹੜੀ ਹੈਗੀ ਹੈ ਰੌਸ਼ਨੀ ਅਤੇ ਹਵਾ ਉਹ ਕ੍ਰੋਸ ਨਹੀਂ ਹੁੰਦੀ ਗੀ, ਉਹ ਜੜ੍ਹਾਂ ਤੱਕ ਥੱਲੇ ਤੱਕ ਪਹੁੰਚਦੀ ਨਹੀਂ। ਅਤੇ ਤੁਸੀਂ ਵੇਖ ਲਓ ਜਿੱਥੇ ਕਿਤੇ ਛਾਂ ਹੈ ਉੱਥੇ ਪੌਦੇ ਜ਼ਿਆਦਾ ਵੱਧ ਵੀ ਜਾਂਦੇ ਆ, ਉੱਥੇ ਬਿਮਾਰੀ ਵੱਧ ਪੈਂਦੀ ਹੈ, ਉੱਥੋਂ ਦੀਆਂ ਸ਼ਾਖਾਂ ਵੀ ਉਨੀਆਂ ਨਹੀਂ ਬਣਾਉਂਦੇ ਗੇ, ਅਤੇ ਕਿਉਂਕਿ ਉਹ ਉੱਪਰ ਨੂੰ ਵੱਧਦੇ ਹੈ ਅਤੇ ਇਸ ਕਰਕੇ ਪਾਸੇ ਨੂੰ ਘੱਟ ਫੈਲਦੇ ਹੈ। ਇਸ ਕਰਕੇ ਬਹੁਤ ਸਾਰੇ ਕਿਸਾਨ ਇਹਨਾਂ ਗੱਲਾਂ ਦਾ ਖਿਆਲ ਰੱਖਦੇ ਹੈ, ਮਿਲਦੇ ਹੈ। ਜਿਹੜੇ ਅਗਾਂਹ ਵਧੂ ਕਿਸਾਨ ਨੇ ਉਹ ਕਹਿੰਦੇ ਵੀ ਅਸੀਂ ਕਦੇ ਵੀ ਪਦਾਨ ਨਹੀਂ ਪਾਈ, ਕਦੇ ਇਸ ਤਰ੍ਹਾਂ ਦੀ ਜਿਹੜੀ ਆਪਾਂ 1263 ਵਗੈਰਾ ਫੰਗੀਸਾਈਡ ਉਹ ਨਹੀਂ ਪਾਈ। ਜਦੋਂ ਲੋੜ ਹੁੰਦੀ ਹੈ ਤਾਂ ਕੋਈ ਚੀਜ਼ ਅਸੀਂ ਵਰਤਦੇ ਹਾਂ, ਜੇ ਨਹੀਂ ਆਪਣੇ ਖੇਤ ਦੇ ਵਿੱਚ ਜਿਹੜੀ ਨਜ਼ਰ ਮਾਰਨੀ ਬਹੁਤ ਜ਼ਰੂਰੀ ਹੈ। ਜਿਵੇਂ ਅੱਜ ਕੱਲ੍ਹ ਮੌਸਮ ਬਦਲ ਰਿਹਾ, ਤੁਸੀਂ ਵੇਖੋ ਵੀ ਕਿਤੇ ਜਿਹੜੇ ਭਮੱਕੜ ਹੈਗੇ ਆ, ਉਹ ਪੱਤਾ ਲਪੇਟ ਸੁੰਡੀ ਦੇ ਭਮੱਕੜ ਹੈ, ਛੋਟਾ ਜਿਹਾ ਭਮੱਕੜ ਆ ਉਹਦੇ ਵਿੱਚ, ਜਿਹਦੇ ਆਪਣਾ ਭੂਰੇ ਰੰਗ ਦਾ ਅਤੇ ਉਹਦੇ ਜਿਹੜੇ ਹੈਗੇ ਆ ਖੰਭਾਂ ਉੱਪਰ ਧਾਰੀਆਂ ਕਾਲੇ ਰੰਗ ਦੀਆਂ, ਉਹ ਵੇਖੋ ਉਹਦੇ ਆਂਡੇ ਹੈਗੇ ਆ, ਜਿਵੇਂ ਮੋਤੀ ਚੁਣੇ ਹੁੰਦੇ ਆ, ਐਂ ਹੁੰਦੇ ਆ ਪੱਤਿਆਂ ਥੱਲੇ ਕਿਤੇ ਕਿਤੇ, ਉਹ ਵੀ ਸਾਨੂੰ ਲੱਭ ਜਾਣਗੇ। ਇਸ ਤਰ੍ਹਾਂ ਹੀ ਸਾਡੇ ਕੋਲ ਹੈਗੀ ਆ ਜਿਹੜੀ ਗੋਭ ਦੀ ਸੁੰਡੀ ਅੱਗੇ ਜਾ ਕੇ, ਅਤੇ ਉਹਦੇ ਜਿਹੜੇ ਆਪਣੇ ਆਂਡੇ ਹੈ, ਉਹ ਜਿਵੇਂ ਬਿਲ ਹੁੰਦਾ ਉਹ ਇੱਕ ਪਰਦੇ ਵਿੱਚ ਢਕੇ ਹੁੰਦੇ ਆ। ਜੇ ਅਸੀਂ ਸੂਖਮ ਤਰੀਕੇ ਨਾਲ ਵੇਖਾਂਗੇ ਤਾਂ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਇਸ ਦੀਆਂ ਬਿਮਾਰੀਆਂ ਜਾਂ ਕੋਈ ਕੀੜੇ ਮਕੌੜੇ ਹੈ, ਉਹਦੇ ਆਉਣ ਦੀ ਸੰਭਾਵਨਾ ਦਾ ਪਤਾ ਲੱਗ ਜਾਂਦਾ ਅਤੇ ਫਿਰ ਅਸੀਂ ਸੁਚੇਤ ਹੋ ਜਾਂਦੇ ਹਾਂ। ਇਸ ਕਰਕੇ ਬੇਲੋੜੀਆਂ ਜਿਹੜੀਆਂ ਹੈਗੀਆਂ ਕੋਈ ਖਾਦਾਂ, ਕੋਈ ਕੀੜੇਮਾਰ ਦਵਾਈਆਂ ਜਾਂ ਕੋਈ ਉੱਲੀਨਾਸ਼ਕ ਦਵਾਈਆਂ ਦੀ ਵਰਤੋਂ ਨਾ ਕਰੋ। ਬਹੁਤ ਬਹੁਤ ਧੰਨਵਾਦ।